ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਣ ਜੀ?
ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਪੁੱਤਰਾ, ਕੀ ਹਾਲ ਚਾਲ ਏ?
ਉਹ ਬਾਪੂ ਚੜ੍ਹਦੀ ਕਲਾ ਬਾਪੂ।
ਚੜ੍ਹਦੀ ਕਲਾ ਚਾਹੀਦੀ ਏ, ਚੜ੍ਹਦੀ ਕਲਾ ਚਾਹੀਦੀ। ਪੁੱਤ, ਕਿਵੇਂ ਤੁਸੀਂ ਗਏ ਸੀ ਆ ਜਿਹੜੇ ਵਿਚਾਰੇ ਹੜ੍ਹ ਪੀੜਤ ਆਪਣੇ ਇੰਨਾ ਆਇਆ ਆ ਪਾਣੀ, ਤੇ ਗਏ ਸੀ ਉੱਥੇ ਤੁਸੀਂ?
ਹਾਂ, ਗਏ ਸੀਗੇ ਅਸੀਂ। ਇੱਥੇ ਆਪਣੇ ਇੱਧਰ ਵੀ ਜਾ ਕੇ ਆਏ ਆ ਸ਼ੇਰਪੁਰੇ ਵੱਲ, ਤੇ ਅੱਜ ਫਿਰ ਬਾਪੂ ਚੱਲੇ ਆ ਜੀਰੇ ਵੱਲ, ਮਹੂ ਵੱਲ।
ਚੱਲ ਠੀਕ ਏ, ਜਾਇਆ ਕਰੋ, ਵਧੀਆ ਗੱਲ ਏ ਪੁੱਤ। ਤੇ ਤੂੰ ਵੀ ਜਿਹੜਾ ਆਪਣਾ ਸਾਰਾ ਸਿੱਖ ਪੰਥ ਏ, ਮੈਂ ਵੀ ਬੇਨਤੀ ਸਾਰੇ ਸਿੱਖ ਪੰਥ ਨੂੰ ਕਰਨਾ, ਜਿਹੜੇ ਕੈਨੇਡਾ ਅਮਰੀਕਾ ਦੇ ਵਿੱਚ ਸਾਰੇ ਭੈਣ ਭਰਾ ਬਾਹਰਲੇ ਵਿਦੇਸ਼ਾਂ 'ਚ ਬੈਠੇ, ਉਹਨਾਂ ਨੂੰ ਇਹ ਬੇਨਤੀ, ਪਹਿਲੀ ਗੱਲ ਤੇ ਤੁਸੀਂ ਪਿੱਛੇ ਨਹੀਂ ਹਟਦੇ, ਪਰ ਤੁਹਾਨੂੰ ਚਾਹੀਦਾ ਕਿ ਸਾਰੀ ਸਾਡੀ ਇਹਨਾਂ ਦੇ ਜਿਹੜੇ ਭਰਾ ਡੁੱਬਦੇ ਪਏ ਨੇ, ਕੋਈ ਵੀ ਉਹਨਾਂ ਦੀ ਮਦਦ ਕਰੋ। ਇੱਕ ਮੈਨੂੰ ਇਹ ਬੜੀ ਖੁਸ਼ੀ ਆਈ ਹੈ ਕਿ ਜਿਹੜਾ ਯਾਰ ਕਲਾਕਾਰ ਇੰਨੀ ਸਪੋਰਟ ਕਰਦੇ ਪਏ, ਇਹ ਬੜੀ ਕਾਸ਼ ਮੈਨੂੰ ਖੁਸ਼ੀ ਹੈ।
ਹਾਂ, ਪੰਜਾਬ ਹੀ ਪੰਜਾਬ ਦੇ ਨਾਲ ਖੜਾ ਆ। ਅਸੀਂ ਵੀ ਲੈ ਕੇ ਗਏ ਸਾਂ, ਰਾਸ਼ਨ ਰੂਸ਼ਨ ਦੇ ਕੇ ਆਏ ਆ, ਤੇ ਸਰਬਜੀਤ ਸਿੰਘ ਵੀ ਆਏ ਸੀਗੇ।
ਹਾਂ, ਤੇ ਆਪਣਾ ਧਰਮਪ੍ਰੀਤ ਵੀ ਗਿਆ ਸੀ, ਧੰਮੂ?
ਹਾਂ, ਧਰਮਪ੍ਰੀਤ ਵੀ ਗਿਆ ਸੀਗਾ।
ਇੱਥੇ ਮੈਂ ਤੇ ਸਾਰਿਆਂ ਨੂੰ ਨਾ, ਚਾਚਾ ਆਪਣਾ ਰਣਜੀਤ ਸਿੰਘ ਨੀ ਚਾਚਾ ਯਾਰ, ਇੱਥੇ ਅਸੀਂ ਟੀਵੀ ਵੇਖਦੇ ਹੁੰਦੇ ਭਾਈ ਸਾਹਿਬ ਦਾ ਚਾਚਾ, ਕੱਲ ਵੀ ਇੱਥੇ ਨਾ ਟੀਵੀ ਵੇਖਦਿਆਂ ਰੋਣ ਲੱਗ ਪਿਆ, ਮੈਂ ਵੀ ਰੋਣ ਲੱਗ ਪਿਆ। ਇੰਨਾ ਦੁੱਖ ਲੱਗਦਾ ਵੇਖ ਕੇ ਕਿ ਡੁੱਬੇ ਪਏ ਨੇ ਲੋਕ ਇੰਨਾ ਜ਼ਿਆਦਾ, ਪਰ ਆਪਣੀ ਗੁਰੂਆਂ ਪੀਰਾਂ ਦੀ ਧਰਤੀ ਮਹਾਰਾਜ ਆਈ ਤੇ ਕਹਿੰਦੇ ਅਰਦਾਸ ਅਸੀਂ ਕਰਨੇ ਦੋ ਟਾਈਮ। ਅਸੀਂ ਤੇ ਹੁਣ ਇੱਥੇ ਬੈਠੇ ਹਾਂ, ਕੀ ਕਰ ਸਕਨੇ ਆ? ਅੰਦਰ ਅਸੀਂ ਬੈਠੇ, ਅਸੀਂ ਤੇ ਅਰਦਾਸ ਹੀ ਕਰ ਸਕਨੇ ਹਾਂ ਆਪਣੇ ਪੰਜਾਬ ਲਈ ਕਿ ਸਾਡੇ ਪੰਜਾਬ ਦੀ ਮਹਾਰਾਜ ਕਿਰਪਾ ਕਰੇ ਤੇ ਹਿਮਾਚਲ ਤੇ ਵੀ ਗੁਰੂ ਕਿਰਪਾ ਕਰੇ ਸਾਰੇ। ਮੈਂ ਤੇ ਅਸੀਂ ਤੇ ਸਾਰੀ ਦੁਨੀਆ ਦੀ ਸੁੱਖ ਮੰਗਣੇ ਕਿ ਮਹਾਰਾਜ, ਇੰਨੀ ਜ਼ਿਆਦੀ ਅੱਖਾਂ 'ਚ ਰੋਣ ਆਉਂਦਾ ਹੈ ਕਿ ਯਾਰ ਇੰਨਾ ਕਾਸ਼ ਲੋਕ ਡੁੱਬੇ ਖੜੇ ਨੇ, ਹੈਂ।
ਹਾਂ।
ਇੱਕ ਹੋਰ ਗੱਲ ਇਹ, ਐਤਕੀ ਵੇਲਾ ਹਿੰਦੂ, ਸਿੱਖ, ਮੁਸਲਮਾਨ ਹੈਂ ਸਾਰੇ ਚ ਸਿੱਖਾਂ ਨੇ ਖੜਨਾ ਹੀ ਖੜਨਾ ਹੈ, ਹਿੰਦੂ ਵੀਰ ਵੀ ਮੁਸਲਮਾਨ ਵੀ ਹੈਂ।
ਸ- ਸ- ਹਾਂ, ਸਾਰੇ ਪੰਜਾਬ ਨਾਲ ਖੜੇ ਆ। ਸਾਰੇ ਪੰਜਾਬ ਨਾਲ ਖੜੇ ਆ।
ਸਾਰੇ ਲੋਕ ਖੜੇ ਨੇ। ਤੇ ਬਾਕੀ ਤੂੰ ਪਾ ਦਿਆ ਕਰ ਆਪਦਾ, ਸਾਰਿਆਂ ਨੂੰ ਦੱਸਿਆ ਕਰ।
ਹਾਂ, ਕੋਨੀ।
ਤੇ ਤੂੰ ਬਣਾਇਆ ਕਹਿੰਦੇ ਪੇਜ?
ਹਾਂ, ਮੈਂ ਫੇਸਬੁੱਕ ਤੇ ਪੇਜ ਬਣਾਇਆ ਨਾ ਕਿ ਲੋਕੀ ਵਾਹਵਾ ਜੁੜ ਜਾਣਗੇ, ਫੇਸਬੁੱਕ ਤੇ ਫੋਲੋ ਲੋਕ ਕਰਨਗੇ, ਬਣਾਇਆ।
ਕੀ ਨਾਮ ਦਾ ਕੇ ਕੀ ਨਾਂ ਹੈ?
ਇਹ ਪ੍ਰਧਾਨ ਮੰਤਰੀ ਬਾਜੇਕੇ ਨਾਮ ਰੱਖਿਆ।
ਆਹੋ, ਵਧੀਆ ਗੱਲ ਏ। ਇੱਧਰੋਂ ਚਾਚੇ ਵੱਲੋਂ ਵੀ ਸਾਰਿਆਂ ਨੂੰ ਅਸੀਂ ਅਰਦਾਸ ਸਾਰਿਆਂ ਦੀ ਕਰਨੇ, ਸਾਡੇ ਸਾਰੇ ਜਥੇ ਵੱਲੋਂ ਅਰਦਾਸ ਏ ਕਿ ਮਹਾਰਾਜ ਪੰਜਾਬ ਤੇ ਚੜ੍ਹਦੀ ਕਲਾ ਰੱਖੇ। ਤੇ ਤੂੰ ਵੀ ਤੇ ਬਾਕੀ ਯਾਰ ਉਹ ਰਜਿੰਦਰ ਜਿਹੜਾ ਮੁੰਡਾ ਰਜਿੰਦਰ ਅਮਰੀਕਾ ਵਾਲਾ, ਉਹਦੀ ਵੀ ਪਾ ਛੱਡੀ ਕਰੀ, ਉਹ ਵੀ ਯਾਰ ਵਿਚਾਰਾ ਆਪਣਾ ਭਾਊ ਫਸਿਆ ਆ, ਉਹਦੀ ਵੀ ਮੰਨ ਲਓ ਗੱਲਬਾਤ ਕਰੀ ਛੱਡਿਆ ਕਰੋ।
ਹਾਂ, ਉਹ ਵੀ ਮਤਲਬ ਉਹਨਾਂ ਨੇ ਕਿਹੜਾ ਜਾਣ ਬੁੱਝ ਕੇ ਮਾਰੇ ਆ।
ਹਾਂ, ਚੱਲ ਕੋਈ ਨੀ, ਉਹਨਾਂ ਦੀ ਵੀ ਕਰਿਆ ਕਰੋ ਕਾਸ਼। ਤੇ ਭਾਈ ਸਾਹਿਬ ਦੇ ਗਏ ਹੋ ਕੈਂਪਾਂ ਦੇ ਵਿੱਚ ਤੁਸੀਂ?
ਹਾਂ, ਅਸੀਂ ਗਏ ਸਾਂ, ਰਾਸ਼ਨ ਲੈ ਕੇ ਗਏ ਆ, ਤੇ ਅੱਜ ਫਿਰ ਬਾਪੂ ਵੀ ਚੱਲਿਆ ਏ।
ਹਾਂ।
ਤੇ ਉਹ ਵੀ ਉੱਥੇ ਗੇੜਾ ਮਾਰਨ ਚੱਲੇ ਆ। ਅਸੀਂ ਤੇ ਇਹ ਚਲੇ ਹੀ ਜਾਂਦੇ ਦੋਆਂ ਕੁ ਦਿਨਾਂ ਬਾਅਦ ਹੀ ਆ। ਬਾਪੂ ਤੇ ਰੋਜ਼ ਹੀ ਉੱਥੇ ਹੀ ਰਹਿੰਦਾ ਏ, ਪੂਰੇ ਗੱਟੇ ਗੁੱਟੇ ਵੀ ਭਰਾਉਣ ਜਾਂਦਾ ਏ।
ਆਪਣਾ ਦਾਦਾ, ਤੇਰਾ ਦਾਦਾ?
ਹਾਂ ਹਾਂ ਹਾਂ, ਬਾਪੂ।
ਚੱਲ ਵਧੀਆ ਇਹ ਤੇ ਜਾਂਦਾ, ਚੱਲ ਚੰਗੀ ਗੱਲ ਏ। ਅਸੀਂ ਹੁਣ ਅੰਦਰ ਬੈਠੇ, ਤੁਸੀਂ ਸੇਵਾ ਕਰਨੀ। ਚੱਲ ਸਾਡੇ ਮਨ 'ਚ ਇਹ ਹੈ ਕਿ ਸਾਡੇ ਮਗਰ ਹੈਗੇ ਬਥੇਰੇ ਕਰਨ ਵਾਲੇ। ਹੁਣ ਆਪਣੇ ਕੈਂਪ ਵੀ ਲੱਗੇ ਨੇ, ਸਾਰਾ ਕੁਝ ਚੱਲਦਾ ਪਿਆ। ਚੱਲ ਸਾਰੀਆਂ ਹੀ ਪਾਰਟੀਆਂ, ਅਸੀਂ ਤੇ ਕਹਿੰਦੇ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਹੀ ਸੇਵਾ ਕਰਨ ਪੰਜਾਬ ਦੀ, ਇੰਨੀ ਬੇਨਤੀ। ਤੇ ਜ਼ਿਆਦੀ ਸਾਡੀ ਨਾ ਅਸਲ ਮਨ ਦੇ ਵਿੱਚ ਬਾਹਰ ਬਾਹਰਲੇ ਵਿਦੇਸ਼ਾਂ ਵਾਲਿਆਂ ਨੂੰ ਕਿ ਉਹ ਹੀ ਪੰਜਾਬ ਦੀ ਜ਼ਿਆਦੀ ਬਾਂਹ ਫੜਦੇ, ਉਹਨਾਂ ਨੂੰ ਬੇਨਤੀ ਵੀ ਜ਼ਰੂਰ। ਤੇ ਬਾਕੀ ਤੇਰਾ ਨੰਬਰ ਕਿਹੜਾ ਚੱਲਦਾ ਏ?
ਨੰਬਰ ਮੇਰਾ ਆਹੀ ਚੱਲਦਾ।
ਹਾਂ, ਨੰਬਰ ਤੇਰਾ ਕੋਈ ਇਹਦਾ ਕੋਈ ਹੈਗਾ ਹੀ ਚੇਤੇ ਹੀ ਨੰਬਰ?
ਹਾਂ।
ਚੱਲ ਬਾਪੂ ਦਾ ਨੰਬਰ ਤੂੰ ਦੱਸ ਦੀ ਕਿ ਉਹ ਬਾਪੂ ਦਾ ਨੰਬਰ ਜਿਹੜਾ ਉਹ ਦੇ ਦਿਆ ਕਰ, ਸਤੱਤਰ ਇੱਕ ਬਹੱਤਰ ਤੀਹ ਛੇ ਤੀਹ।
ਅੱਛਾ ਅੱਛਾ, ਉਹ ਵਾਲਾ ਨੰਬਰ, ਹਾਂਜੀ।
ਹਾਂ, ਉਹ ਦੇ ਦਿਆ ਕਰੋ। ਮੰਨ ਲਓ ਕੋਈ ਫੋ- ਅਗਲਾ ਤੁਹਾਨੂੰ ਪੁੱਛ ਹੀ ਲੈਂਦਾ ਕਿ ਕਿੱਥੇ ਸੇਵਾ ਕਰਨੀ, ਕਈ ਗੱਲਾਂ ਨੇ ਅਗਲੇ ਨੂੰ ਨਹੀਂ ਵੀ ਪਤਾ ਲੱਗਦਾ। ਕਈ ਹੁਣ ਕੱਲ ਇੱਥੇ ਵਿਚਾਰੇ ਦਿੱਲੀਓਂ ਆਏ ਹੋਏ ਸੀ, ਦਿੱਲੀਓਂ ਸੇਵਾ ਕਰਨ ਮੁੰਡੇ ਉਥੋਂ ਇਹ ਫਾਜ਼ਿਲਕੇ ਦੇ ਪਿੰਡ, ਅਖੀਰਲਾ ਪਿੰਡ, ਉੱਥੇ ਮੁੰਡੇ ਦਿੱਲੀ ਤੋਂ ਐਡੀ ਦੂਰੋਂ, ਉਹ ਵੇਖ ਕੇ ਮੇਰੀਆਂ ਅੱਖਾਂ 'ਚ ਕੱਲ ਪਾਣੀ ਆ ਗਿਆ।
ਹਾਂ।
ਮੈਂ ਕਿਹਾ ਧੰਨ ਏ ਮਹਾਰਾਜ ਸੱਚੇ ਪਾਤਸ਼ਾਹ, ਤੇਰੀ ਇੰਨੀ ਕਿਰਪਾ ਹੈ।
ਹਾਂ। ਹਾਂ।
ਤੇ ਬਾਕੀ ਕੋਈ ਚੱਕਰ ਨਹੀਂ, ਤੇ ਗੁਰੂ ਕਰੇਗਾ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ, ਤੇ ਅਰਦਾਸ ਕਰਿਆ ਕਰੋ ਸਾਰੇ, ਤੇ ਅਸੀਂ ਵੀ ਅਰਦਾਸ ਕਰਨੇ ਸਾਰੇ ਪੰਜਾਬ ਲਈ, ਸਾਰੀ ਦੁਨੀਆ ਲਈ, ਕਿ ਮਹਾਰਾਜ ਕੋਈ ਨਹੀਂ ਕਰੇਗਾ ਚੜ੍ਹਦੀ ਕਲਾ ਸੱਚੇ ਪਾਤਸ਼ਾਹ।
ਹਾਂ। ਹਾਂ।
ਹਾਂ ਠੀਕ ਹੈ, ਹੋਰ ਗੱਲਬਾਤ ਕੋਈ?
ਹੋਰ ਚੜ੍ਹਦੀ ਕਲਾ।
ਤੇ ਠੀਕ ਹੈ ਕੋਨੀ, ਵਾਹਵਾ ਆਪਣੇ ਕੈਂਪ ਲੱਗੇ ਹੋਏ ਨੇ ਭਾਈ ਸਾਹਿਬ ਵਾਲੇ।
ਹਾਂ, ਵਾਹਵਾ ਲੱਗੇ ਨੇ।
ਹੈਂ, ਤੇ ਉੱਥੇ ਦੂਜਾ ਨਾਂ ਕੀ ਆਪ ਕੈਂਪ ਤੇ ਬੜੇ ਲੱਗੇ, ਬਾਪੂ ਵੀ ਦੱਸਦਾ ਸੀ।
ਹਾਂ ਬਾਪੂ।
ਚੱਲ ਵਧੀਆ, ਬਾਕੀ ਤੇ ਸਾਰੇ ਇੱਥੇ ਟੀਵੀ 'ਚ ਵੇਹਣੇ ਨੇ, ਇੱਥੇ ਨਿਊਜ਼ ਅਠਾਰਾਂ 'ਚ ਆਪਣਾ ਰਾਣਾ ਨੀ ਜਿਹੜਾ ਮੇਰਾ ਯਾਰ ਡੇਲੀ, ਪਹਿਲਾਂ ਡੇਲੀ ਪੋਸਟ ਤੇ ਸੀ,
ਹਾਂ।
ਉਹ ਵੀ ਦੂਜਾ ਨਾਂ ਕੀ ਇੱਥੇ ਵੇਹਣੇ ਨੇ, ਵਾਧੂ ਵੇਹਣੇ ਨੇ। ਕੋਈ ਗੱਲ ਨੀ, ਤੂੰ ਦੂਜਾ ਨਾਂ ਕੀ ਏ ਇਹ ਕੋਨੀ ਤੂੰ ਆਪਦੇ ਘਰੇ ਹੈਂ।
ਤਾਂ ਠੀਕ ਠੀਕ ਆ ਜੀ, ਤੁਹਾਡਾ ਟਾਈਮ ਪੂਰਾ ਹੋ ਚੱਲਿਆ।
ਹਾਂ ਠੀਕ ਹੈ ਕਾਸ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।